ਮੇਰਾ ਨਾਮ ਯੋਗੇਸ਼ ਹੈ ਜੀ। ਅਸੀਂ ਪਟਿਆਲਾ ਬਾਈਕਰ ਵੱਲੋਂ ਬਾਈਕ ਰਾਈਡ ਕਰਦੇ ਹਾਂ ਪਟਿਆਲੇ ਵਿੱਚ।
ਛੱਡ ਦੇ, ਨੀਚੇ ਬਸ।
ਪਾਕਿਸਤਾਨ ਮੁਰਦਾਬਾਦ।
ਅੱਜ ਜਿਹੜੀ ਇਹ ਰਾਈਡਰ ਤੁਸੀਂ ਕੱਢੀ ਹੈ, ਇਸ ਦਾ ਕੀ ਮੁੱਖ ਉਦੇਸ਼ ਹੈ?
ਮੁੱਖ ਉਦੇਸ਼ ਇਹ ਹੈ, ਜੋ ਪਾਕਿਸਤਾਨ ਵਾਲਿਆਂ ਨੇ ਆਪਣੇ ਟੈਰਰਿਸਟ ਭੇਜ ਕੇ ਇੱਥੇ ਅਟੈਕ ਕਰਵਾਇਆ ਹੈ, ਅਸੀਂ ਉਸ ਦੇ ਬਹੁਤ ਜ਼ਿਆਦਾ ਖਿਲਾਫ ਹਾਂ। ਸਾਰਾ ਹਿੰਦੁਸਤਾਨ ਖਿਲਾਫ ਹੈ। ਇਹ ਪੂਰੇ ਹਿੰਦੁਸਤਾਨ ਦੇ ਵਿੱਚ ਸਾਡੀ ਪਹਿਲੀ ਬਾਈਕ ਰਾਈਡ ਹੈ ਜੋ ਅਸੀਂ ਪਟਿਆਲੇ ਵਿੱਚੋਂ ਸ਼ੁਰੂ ਕੀਤੀ ਹੈ।
ਜੀ।
ਸਾਡੀ ਮੁਹਿੰਮ ਅੱਗੇ ਇਹ ਬਹੁਤ ਅੱਗੇ ਤੱਕ ਪਹੁੰਚੇ ਤੇ ਪਾਕਿਸਤਾਨ ਤੇ ਜਲਦ ਤੋਂ ਜਲਦ ਕੋਈ ਐਕਸ਼ਨ ਲਿੱਤਾ ਜਾਵੇ ਜੀ।
ਕਿਹੜੀ ਜਗ੍ਹਾ ਤੋਂ ਸਟਾਰਟ ਕੀਤੀ ਹੈ ਉਹ ਰੈਲੀ ਤੁਸੀਂ?
ਅਸੀਂ ਵਾਈਪੀਐਸ ਚੌਂਕ ਤੋਂ ਸਟਾਰਟ ਕਰਕੇ ਅਸੀਂ ਫੁਹਾਰਾ ਚੌਂਕ ਹੋ ਕੇ, ਲੀਲਾ ਭਵਨ ਚੌਂਕ ਹੋ ਕੇ, ਥਾਪਰ ਕਾਲਜ, ਉਸ ਤੋਂ ਬਾਅਦ ਅਸੀਂ ਅ, ਦੁਖਨਿਵਾਰਨ ਸਾਹਿਬ, ਆਰੀਆ ਸਮਾਜ ਚੌਂਕ ਤੋਂ ਇੱਥੇ ਹੋ ਕੇ, ਉਸ ਤੋਂ ਬਾਅਦ ਅਸੀਂ ਫੁਹਾਰਾ ਚੌਂਕ ਜਾ ਕੇ ਪ੍ਰੋਟੈਸਟ ਕਰਾਂਗੇ ਤੇ ਉਸ ਤੋਂ ਬਾਅਦ ਸਾਡੀ ਰਾਈਡ ਖਤਮ ਹੋ ਜਾਏਗੀ।
ਜੀ, ਅੱਗੇ ਜਿਹੜਾ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਸੇਜ ਅਸੀਂ ਇਹ ਦੇਣਾ ਚਾਹੁੰਦੇ, ਜੋ ਵੀ ਹੋਇਆ ਬਹੁਤ ਗਲਤ ਹੋਇਆ, ਇਹ ਹੋਣਾ ਨਹੀਂ ਚਾਹੀਦਾ ਸੀਗਾ। ਹਿੰਦੁਸਤਾਨ ਦਾ ਨਾਮ ਖਰਾਬ ਹੁੰਦਾ ਇਸ ਚੀਜ਼ ਨਾਲ। ਇਸ ਚੀਜ਼ ਦੇ ਉੱਤੇ ਬਹੁਤ ਜ਼ਿਆਦਾ ਆਪਾਂ ਨੂੰ ਅਹ, ਆਪਣੇ ਮੋਦੀ ਜੀ ਨੂੰ ਧਿਆਨ ਰੱਖਣਾ ਚਾਹੀਦਾ ਵੀ ਇਹ ਟੈਰਰਿਸਟ ਜੋ ਐਂਟਰ ਹੋਏ ਨੇ, ਕਿੱਥੋਂ ਐਂਟਰ ਹੋਏ ਨੇ ਤੇ ਇਸ ਚੀਜ਼ ਤੇ ਬਿਲਕੁਲ ਐਕਸ਼ਨ ਲੈਣਾ ਚਾਹੀਦਾ।
ਮੇਰਾ ਨਾਮ ਮਨਿੰਦਰ ਸਿੰਘ ਨਾਭਾ ਹੈ ਜੀ। ਅਸੀਂ ਰਾਇਲ ਰਾਈਡਰ ਨਾਭਾ ਦੀ ਵੱਲੋਂ ਆਏ ਹਾਂ ਜੀ ਤੇ ਪਟਿਆਲਾ ਬਾਈਕਰ ਦੇ ਨਾਲ ਅਸੀਂ ਕੋਲੈਬ ਕਰਕੇ ਜਿਹੜੀ ਇੱਕ ਉਹ ਰੈਲੀ ਕੱਢ ਰਹੇ ਹਾਂ ਅਗੇਂਸਟ ਪਹਿਲਗਾਮ ਦੇ ਵਿੱਚ ਜਿਹੜਾ ਅਟੈਕ ਹੋਇਆ ਜੀ, ਉਹ ਬਹੁਤ ਹੀ ਕਾਇਰਾਨਾ ਹਰਕਤ ਕੀਤੀ ਹੈ ਅੱਤਵਾਦੀਆਂ ਨੇ। ਅਸੀਂ ਸਰਕਾਰ ਨੂੰ ਪੁਰਜ਼ੋਰ ਅਪੀਲ ਕਰਦੇ ਹਾਂ ਕਿ ਇਹਦਾ ਜਿਹੜਾ ਬਦਲਾ ਹੈ, ਉਹ ਇਸ ਤਰੀਕੇ ਨਾਲ ਲਿਆ ਜਾਵੇ ਕਿ ਕਿਸੇ ਦੀ ਹਿਮਾਕਤ ਨਾ ਹੋਵੇ ਦੁਬਾਰਾ ਇੰਡੀਆ ਦੇ ਵੱਲ ਝਾਕਣ ਦੀ।
ਅੱਜ ਪਟਿਆਲਾ ਦੇ ਵੱਖ-ਵੱਖ ਬ- ਬਾਜ਼ਾਰਾਂ ਦੇ ਵਿੱਚ ਹੋ ਕੇ ਇੱਕ ਬਾਈਕ ਰੈਲੀ ਜੋੜਿਆਂ ਭੱਟੀਆਂ ਚੌਂਕ ਦੇ ਵਿੱਚ ਜਿਹੜੀ ਪਹੁੰਚੀ ਸੀਗੀ। ਬਾਈਕ ਰਾਈਡਰਸ, ਕੁਛ ਨਾਭਾ ਤੋਂ ਵੀ ਰਾਈਡਰ ਇਸ ਯਾਤਰਾ ਦੇ ਵਿੱਚ ਜਿਹੜੀ ਬਾਈਕ ਰੈਲੀ ਸੀਗੀ ਉਸ 'ਚ ਪਹੁੰਚੇ ਸੀਗੀ। ਜਿਹੜਾ ਪਹਿਲਗਾਮ ਦੇ ਵਿੱਚ ਹਮਲਾ ਹੋਇਆ ਨਿਰਦੋਸ਼ ਬੰਦਿਆਂ ਤੇ, ਉਹਦੇ ਰੋਸ ਦੇ ਵਿੱਚ ਜਿਹੜੀ ਇਹ ਰੈਲੀ ਸੀਗੀ ਜਿਹੜੀ ਬਾਈਕ ਰਾਈਡਰ ਵੱਲੋਂ ਕੱਢੀ ਗਈ ਸੀ। ਤੇ ਜੋੜੀਆਂ ਪੱਟੀਆਂ ਚੌਂਕ ਦੇ ਵਿੱਚ ਪਹੁੰਚਣ ਤੇ ਸਾਡੀ ਟੀਮ ਵੱਲੋਂ ਪਾਕਿਸਤਾਨ ਦਾ ਜਿਹੜਾ ਝੰਡਾ ਸੀਗਾ ਉਹਦੇ ਫੂਕਿਆ ਗਿਆ। ਉਹਨਾਂ ਦੇ ਨਾਲ ਮਿਲ ਕੇ, ਬਾਈਕ ਰਾਈਡਰ ਦੇ ਨਾਲ ਮਿਲ ਕੇ, ਇੱਕ ਬਹੁਤ ਹੀ ਬੜਾ ਬੜਾ ਜਿਹੜਾ ਚੰਗਾ ਉਪਰਾਲਾ ਹੈ ਬਾਈਕ ਰਾਈਡਰ ਜਿਹੜਾ ਕਲੱਬ ਨੇ ਕੀਤਾ ਹੈ। ਤੇ ਅਸੀਂ ਮਾਨਨੀਯ ਮੋਦੀ ਜੀ ਤੋਂ ਅਪੀਲ ਕਰਦੇ ਹਾਂ ਕਿ ਜਿਹੜਾ ਵੀ ਜਿਨ੍ਹਾਂ ਨੇ ਵੀ ਇਹ ਕੰਮ ਕਰਿਆ ਹੈ, ਗਲਤ ਕੰਮ ਕਰਿਆ, ਉਹਨਾਂ ਨੂੰ ਜਲਦ ਤੋਂ ਜਲਦ ਸਜ਼ਾ ਹੋਵੇ, ਉਹਨਾਂ ਨੂੰ ਮਾਰ ਦਿੱਤਾ ਜਾਵੇ। ਸਾਨੂੰ ਆਪਣੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਤੇ ਬਹੁਤ ਉਮੀਦ ਹੈ। ਪਹਿਲਾਂ ਵੀ ਉਹ ਹਰ ਦੇਸ਼ ਲਈ ਖਰਾ ਉਤਰਦੇ ਆਏ ਨੇ ਤੇ ਇਸ ਵਾਰ ਵੀ ਸਾਨੂੰ ਪੂਰੀ ਉਮੀਦ ਹੈ ਕਿ ਉਹ ਦੇਸ਼ ਦੇ ਹੱਕ ਦੇ ਵਿੱਚ ਇੱਕ ਵਧੀਆ ਫੈਸਲੇ ਜਿਹੜੇ ਹੈਗੇ ਉਹ ਲੈਣਗੇ।